ਮੈਂ ਡੇਲੀ ਉਹਨਾਂ ਬੰਦਿਆਂ ਦੀਆਂ ਵੀਡੀਓ ਬਣਾ ਰਹੀ ਹਾਂ। ਜਿਹੜੀ ਗੱਡੀ ਹੁਣ ਦੂਜੀ ਤੀਜੀ ਵਾਰ ਮੇਰੇ ਘਰ ਦੇ ਬਾਹਰ ਖੜ੍ਹ ਗਈ, ਉਸ ਬੰਦੇ ਦੀ ਮੈਂ ਇਹੋ ਜਿਹੀ ਗਾਂਡ ਪਾੜੂੰਗੀ ਨਾ, ਮੁੜ ਕੇ ਤੁਹਾਡਾ ਸਟੇਟਸ ਸਟੂਟਸ ਕੋਈ ਰਹਿਣਾ ਨਹੀਂ ਇੱਥੇ। ਅਗਲਿਆਂ ਨੇ ਚੰਗੀ ਤਰ੍ਹਾਂ ਬਣਾਉਣਾ ਰੇਲਾ।
अच्छा, हमको सिखा।
ਬਾਰਿਸ਼ ਪੈ ਕੇ ਹਟੀ ਹੈ ਤੇ ਇੰਨਾ ਕਿਊਟ ਲੱਗ ਰਿਹਾ ਤੇ ਮੈਂ ਇੰਨੀ ਕਿਊਟ ਲੱਗ ਰਹੀ ਹਾਂ। ਮੇਰੇ ਨਾ ਵਾਲਾਂ 'ਚ ਮੈਂ ਪਾਈ ਕੱਲ੍ਹ ਕਰ ਤੇ ਮੈਂ ਸਪਰੇਅ ਨਹੀਂ ਨਾ ਮਾਰਦੀ ਕਿ ਵਾਲ ਡੈਮੇਜ ਨਾ ਹੋ ਜਾਣ। ਤੇ ਹੁਣ ਦੇਖੋ ਮੇਰੇ ਵਾਲਾਂ ਦਾ ਹਾਲ। ਕੁਛ ਨਾ ਮਹਾਰਥੀ ਬੰਦਿਆਂ ਨੇ ਮੇਰਾ ਕਮੈਂਟਾਂ ਦੇ ਵਿੱਚ ਐਡਰੈਸ ਪਾਇਆ ਹੋਇਆ। I really don't care. ਉਹ ਵੀ ਮੈਂ ਮਾਰਕੀਟ ਪਲੇਸ ਤੇ ਕਮਰਾ ਕਿਰਾਏ ਤੇ ਚੜ੍ਹਨਾ ਸੀ ਤਾਂ ਉੱਥੋਂ ਚੱਕਿਆ ਹੈ। ਤੇ ਮੇਰੇ ਘਰ ਦੇ ਬਾਹਰ ਕਦੇ ਮਸਟੈਂਗਾਂ, ਕਦੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਡੀਆਂ ਬਾਹਰ ਘੁੰਮ ਰਹੀਆਂ ਹੁੰਦੀਆਂ। I feel awkward ਕਿਉਂਕਿ ਸਾਡੀ ਕਿਚਨ 'ਚ ਬੈਠ ਕੇ ਜਦੋਂ ਵੀ ਅਸੀਂ ਰੋਟੀ ਖਾਂਦੇ ਹਾਂ ਨਾ, ਪਤਾ ਲੱਗਦਾ ਨਾ, ਪ੍ਰੋਪਰ ਬੰਦਾ ਬੈਠਾ ਵੀ ਪਤਾ ਲੱਗਦਾ ਕਿਹੜਾ ਬਾਹਰ ਘੁੰਮ ਰਿਹਾ, ਕਿਉਂਕਿ ਸ਼ੀਸ਼ੇ ਸਾਈਡਾਂ ਤੇ ਬਹੁਤ ਵੱਡੇ ਨੇ। ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਓ, ਜੇ ਕੋਈ ਬਿਨਾਂ ਰੀਜ਼ਨ ਤੋਂ ਮੈਨੂੰ ਮੇਰੇ ਘਰ ਦੇ ਬਾਹਰ ਗੇੜੇ ਮਾਰਦੇ ਜਾਂ